ਓਕੇ।
ਯਾਰ ਇਹ ਨਾ ਮੈਂ ਕਿਤੇ ਕੰਮ ਕਰਦਾ ਸੀਗਾ ਵੈਲਡਿੰਗ ਦਾ।
ਅੱਛਾ।
ਉੱਥੇ ਕੋਈ ਬੰਦਾ ਸੀਗਾ ਤੇ ਉਹ ਗੋਲੀ ਗਾਲੀ ਖਾਂਦਾ ਸੀ ਜੀਭ ਵਾਲੀ।
ਠੀਕ ਆ।
ਉਹ ਗੋਲੀ ਖਾ ਕੇ ਤੇ ਉਹਨੇ ਮੈਨੂੰ ਲੈਕਚਰ ਦੇਣਾ ਯਾਰ। ਉਹ ਮੈਂ ਇੱਕ ਦਿਨ ਕਿਤੇ ਕੁਦਰਤੀ ਮੀਂਹ ਪੈਂਦਾ ਯਾਰ, ਮੈਂ ਪਰਨਾ ਬੰਨ੍ਹ ਗਿਆ। ਮੇਰੇ ਪਹਿਲਾਂ ਜੂੜਾ ਹੁੰਦਾ ਸੀ, ਪੱਗ ਬੰਨ੍ਹਦਾ ਸੀ ਮੈਂ। ਮੈਂ ਪਰਨਾ ਬੰਨ੍ਹ ਗਿਆ ਤੇ ਉਹ- ਉਹ ਮੈਨੂੰ ਆਂਹਦਾ, ਯਾਰ ਤੇਰੇ ਪਰਨਾ ਬਹੁਤ ਸੋਹਣਾ ਬੰਨ੍ਹਿਆ ਤੂੰ ਤੇ ਬਹੁਤ ਸੋਹਣਾ ਲੱਗਦਾ। ਚੱਲ ਅ, ਹੱਥ ਟਿਕਿਆ ਸੀਗਾ, ਮੈਂ ਬੰਨ੍ਹ ਗਿਆ, ਟਾਈਮ ਬਾਬਾ ਹੀ ਗੱਲ ਆ। ਉਹ ਮੈਨੂੰ ਕਾ ਆ ਗਿਆ ਦਾ ਲੈਕਚਰ ਦੇਣ ਲੱਗ ਪਿਆ, ਕਹਿੰਦਾ ਯਾਰ ਤੂੰ ਤਾਂ ਪੱਗ ਹੀ ਬਹੁਤ ਸੋਹਣੀ ਬੰਨ੍ਹਦਾ ਯਾਰ, ਵੀ ਬੰਨ੍ਹ ਕੇ ਆਇਆ ਕਰ, ਡੇਲੀ ਬੰਨ੍ਹ ਕੇ ਆਇਆ ਕਰ। ਮੈਂ ਕਿਹਾ ਯਾਰ ਵੀ ਸਿਆਣਾ ਬਿਆਣਾ ਬੰਦਾ, ਚਿੱਟੀ ਉਹਦੇ ਦਾੜ੍ਹੀ ਆ, ਤੇ ਮੈਂ ਕਿਹਾ ਯਾਰ ਵੀ ਵਾਕਈ ਕੋਈ ਗੱਲ ਆ ਵੀ ਉਹ ਡੇਲੀ ਕਿਹਾ ਕਰੇ ਯਾਰ। ਮੈਂ ਕਿਹਾ ਕੋਈ ਨਹੀਂ ਵੀ ਬੰਦਾ ਯਾਰ ਸਿਆਣਾ, ਬੜੀ ਰਿਸਪੈਕਟ ਕਰਦਾ ਯਾਰ ਪੱਗ ਵਾਲੇ ਬੰਦੇ ਦੀ, ਇੱਜ਼ਤ ਬਹੁਤ ਕਰਦਾ ਯਾਰ, ਭਾਵੇਂ ਜਿਵੇਂ ਮਰਜ਼ੀ ਆ। ਉਹ ਬੰਦੇ ਮੈਨੂੰ ਕਹਿਣ ਵੀ ਇਹ ਸ਼ਰਾਬੀ ਕਬਾਬੀ ਬੰਦਾ ਯਾਰ। ਮੈਂ ਕਿਹਾ ਨਹੀਂ ਯਾਰ, ਵੀ ਇਹਦਾ ਵਿਚਾਰਾ ਮੈਨੂੰ ਕਹਿੰਦਾ ਯਾਰ ਤੂੰ ਪੱਗ ਬੰਨ੍ਹਿਆ ਕਰ ਆਏ ਹੋ। ਮੈਂ ਕਿਹਾ ਇਹਦੇ ਦਿਲ 'ਚ ਯਾਰ ਪੱਗ ਪ੍ਰਤੀ ਬਹੁਤ ਇੱਜ਼ਤ ਆ। ਉਹ ਇੱਕ ਦਿਨ ਕੀ ਹੋਇਆ, ਉਹ ਕੰਮ ਕਰੀ ਜਾਵੇ ਬੇਟਾ, ਵੈਲਡਿੰਗ ਕਰੀ ਜਾਵੇ ਤੇ ਇੱਕ ਉੱਥੇ ਮਗਰੋਂ ਜਾਂ ਉਹਨੂੰ ਉੱਚਾ ਸੁਣਦਾ ਸੀਗਾ, ਉਹਦੇ ਹੈੱਡਫੋਨ ਉੱਤੋਂ ਲਾਏ ਤੇ ਗ੍ਰਾਈਂਡਰ ਨੱਪੀ ਤੁਰਿਆ ਆਵੇ। ਉਹ ਗ੍ਰਾਈਂਡਰ ਲਾਈ ਜਾਵੇ ਤੇ ਕਾਲੇ ਦੇ ਸਿਰ 'ਚ ਚੰਗਿਆੜੇ ਪੈ ਗਏ। ਉਹਦੇ ਹੁਣ ਪਰਨਾ ਬੰਨ੍ਹਿਆ ਵਾ, ਉਹ 'ਚ ਜਦੋਂ ਗ੍ਰਾਈਂਡਰ ਲਾਈ ਜਾਵੇ ਤੇ ਉਹ ਪਾਸੇ ਨਹੀਂ ਹੋਇਆ, ਉਹਦੇ ਚੰਗਿਆੜੇ ਪੈ ਗਏ ਤੇ ਉਹ ਜਦੋਂ ਸਾਫੇ ਨੂੰ ਅੱਗ ਲੱਗ ਗਈ ਭਰਾਵਾ, ਉਹ ਜਦੋਂ ਸਾਫੇ ਨੂੰ ਅੱਗ ਲੱਗੀ ਤਾਂ ਦਬਾ ਲਾ ਕੇ ਥੱਲੇ ਰੱਖ ਕੇ ਤੇ ਐਂ ਪੈਰਾਂ ਨਾਲ ਕੁੱਟਣ ਲੱਗ ਪਿਆ। ਮੈਂ ਕਿਹਾ ਲੱਫੜ ਮਾਰੂ ਸਾਲਾ ਲੈਕਚਰ ਦਾ।